ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲੋਕਾਂ ਦਾ ਏਕਾ ਜ਼ਿੰਦਾਬਾਦ। ਖਣਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਜ਼ਿੰਦਾਬਾਦ। ਖਣਨ ਮਾਫੀਆ ਮੁਰਦਾਬਾਦ।
ਲਾਣਾ ਪਿਆ। ਅਸੀਂ ਇਹ ਬੇਨਤੀ ਇਹੀ ਕਰਦੇ ਹਾਂ ਕਿ ਧਰਨੇ ਵੱਲੋਂ ਸਾਨੂੰ ਵੀ ਕੋਈ ਨਾ ਕੋਈ ਜਵਾਬ ਮਿਲਣਾ ਚਾਹੀਦਾ ਹੈ।
ਸੋ ਗੁਰਮੀਤ ਜੀ।
ਇਲਾਕੇ ਦੇ ਲੋਕਾਂ ਦਾ ਏਕਾ ਜ਼ਿੰਦਾਬਾਦ। ਖਣਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਜ਼ਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਚਲੋ ਦਿੱਲੀ ਅੱਜ ਧਰਨਾ ਲਗਾਇਆ ਜਾ ਰਿਹਾ ਰੋਡ ਦੇ ਵਿੱਚ, ਕੀ ਕਹਿਣਾ ਇਹਦੇ ਬਾਰੇ?
ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਹੁਸ਼ਿਆਰਪੁਰ ਦਾ ਕੰਢੀ ਦਾ ਇਲਾਕਾ ਪਹਿਲਾਂ ਹੀ ਬਹੁਤ ਜ਼ਿਆਦਾ ਤਰਾਸਤ ਹੈ। ਉੱਥੇ ਹੋਰ ਸਟੋਨ ਕ੍ਰੈਸ਼ਰਾਂ ਨੂੰ ਜਿਹੜੀ ਪ੍ਰਵਾਨਗੀ ਹੈ ਪੋਲਿਊਸ਼ਨ ਕੰਟਰੋਲ ਬੋਰਡ ਤੇ ਮਾਈਨਿੰਗ ਮਹਿਕਮੇ ਨੇ ਕਾਨੂੰਨ ਦੀ ਤੋੜ ਭੰਨ ਕਰਕੇ ਦੇ ਦਿੱਤੀ, ਜਦਕਿ ਲੋਕ ਲਗਾਤਾਰ ਪਿਛਲੇ 15 ਸਾਲਾਂ ਤੋਂ ਗੈਰ ਕਾਨੂੰਨੀ ਮਾਈਨਿੰਗ ਤੇ ਸਟੋਨ ਕ੍ਰੈਸ਼ਰਾਂ ਦਾ ਵਿਰੋਧ ਕਰ ਰਹੇ ਆ ਤੇ ਹੋਰ ਸਟੋਨ ਕ੍ਰੈਸ਼ਰਾਂ ਨੂੰ ਲਗਾਉਣ ਦੀ ਪ੍ਰਵਾਨਗੀ ਦਿੱਤੀ। ਉਹਦੇ ਵਿਰੋਧ ਦੇ ਵਿੱਚ ਅੱਜ ਪਿੰਡਾਂ ਦੇ ਲੋਕਾਂ ਨੇ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਝੰਡੇ ਹੇਠ ਇਕੱਠਿਆਂ ਹੋ ਕੇ ਝੀਰ ਦੀ ਬੂਝ ਦੇ ਵਿੱਚ ਪ੍ਰਦਰਸ਼ਨ ਕੀਤਾ ਵੀ ਜਿੰਨੇ ਵੀ ਕ੍ਰੈਸ਼ਰਾਂ ਨੂੰ ਇੱਥੇ ਐਨਓਸੀ ਦਿੱਤੀ ਹੈ ਉਹ ਤੁਰੰਤ ਰੱਦ ਕੀਤੀ ਜਾਵੇ। ਜੇ ਰੱਦ ਨਾ ਹੋਈ ਆਉਣ ਵਾਲੇ ਸਮੇਂ 'ਚ ਇਹ ਫਿਰ ਵੱਡੇ ਸੰਘਰਸ਼ ਦਾ ਸਾਹਮਣਾ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਕਰਨਾ ਪੈ ਸਕਦਾ।
ਇਸ ਤੋਂ ਬਾਅਦ ਅਗਲੀ ਕਾਰਵਾਈ ਕੀ ਕੀਤੀ ਜਾਊਗੀ ਅਗਰ ਸਰਕਾਰ ਦੇ ਥਰੂ ਨਹੀਂ ਹੱਲ?
ਦੇਖੋ, ਅਸੀਂ ਹਫਤੇ ਹਫਤੇ ਦਾ ਟਾਈਮ ਦੇਣਾ ਹੈ। ਹਫਤੇ ਤੋਂ ਬਾਅਦ ਕਿਉਂਕਿ ਦੌਰ ਅਜਿਹਾ ਹੀ ਹੈ ਵੀ ਪੱਕੇ ਮੋਰਚਿਆਂ ਦੇ ਵੱਲ ਨੂੰ ਜਾਏਗੀ। ਜੇ ਇਹ ਜਿਹੜੇ ਕ੍ਰੈਸ਼ਰ ਜਿਹੜੇ ਨਵੇਂ ਘਰਾਂ ਦੇ ਵਿੱਚ ਲੱਗਦਾ ਪਿਆ, ਢਾਡਿਆਂ ਦੇ ਵਿੱਚ ਲੱਗ ਗਿਆ, ਉਹਦੇ ਕਾਗਜ਼ ਰੱਦ ਨਾ ਹੋਏ, ਭੋਲ ਵਧਵਾਣੀ ਵਾਲਾ ਪਾਈਪਲਾਈਨ ਚ ਹੈ, ਹੰਦਵਾਲ ਚ ਇੱਕ ਹੋਰ ਲੱਗ ਰਿਹਾ, ਚਾਹੇ ਇੱਧਰ ਕਹਿ ਲਈਏ ਵੀ ਜੁਗਿਆਲ ਵਾਲੇ ਪਾਸੇ ਹੈ, ਇਹਨਾਂ ਦੇ ਟੋਟਲ ਕ੍ਰੈਸ਼ਰ ਰੱਦ ਨਾ ਹੋਏ, ਕਾਗਜ਼ ਨਾ ਰੱਦ ਹੋਏ, ਪਲੱਸ ਕਿਹਾ ਨਹੀਂ ਬਕਾਇਦਾ ਪ੍ਰਸ਼ਾਸਨ ਨੇ ਸਟੇਟਮੈਂਟ ਨਹੀਂ ਜਾਰੀ ਕੀਤੀ ਵੀ ਇੱਥੇ ਕੋਈ ਵੀ ਹੋਰ Stone crusher ਨਹੀਂ ਜਾਰੀ ਲੱਗੂਗਾ, ਤੇ ਬਕਾਇਦਾ ਐਮਐਲਏ ਨੇ ਕਿਹਾ ਨਹੀਂ ਕਿਹਾ, ਇਹ ਗੱਲ ਕਹੀ ਨਹੀਂ ਜਦੋਂ ਤੱਕ ਵੀ ਕੋਈ ਕ੍ਰੈਸ਼ਰ ਨਹੀਂ ਲੱਗੂਗਾ ਉਦੋਂ ਤੱਕ ਲੋਕ ਇੱਥੇ ਸ਼ਾਂਤ ਰਹਿਣਗੇ, ਨਹੀਂ ਤਾਂ ਪੱਕੇ ਸੰਘਰਸ਼ਾਂ ਦੇ ਵੱਲ, ਪੱਕੇ ਧਰਨੇ ਦੇ ਵੱਲ ਨੂੰ ਸਾਨੂੰ ਵਧਣਾ ਪਊਗਾ। ਇਹ ਜਿਹੜਾ ਮੈਨੂੰ ਲੱਗਦਾ ਝੀਰ ਦੀ ਖੂਹੀ ਵਾਲੇ ਅੱਡੇ ਤੋਂ ਜਿਹੜਾ ਮਾਈਨਿੰਗ ਜਿਹੜੀ ਟੋਟਲ ਕ੍ਰੋਸ ਹੁੰਦੀ ਹੈ, ਇਹ ਟੋਟਲ ਜਿਹੜੀਆਂ ਗੱਡੀਆਂ ਅਸੀਂ ਬੰਦ ਕਰ ਦੇਣੀਆਂ ਆਉਣ ਵਾਲੇ ਸਮੇਂ 'ਚ। ਸਿਰਫ ਹਫ਼ਤੇ 10 ਦਿਨਾਂ ਦਾ ਸਮਾਂ ਦੇਣਾ ਹੈ। ਪਿੰਡਾਂ ਦੇ ਵਿੱਚ ਆਲਰੇਡੀ ਲੰਬੇ ਸਮੇਂ ਤੋਂ ਮਾਈਨਿੰਗ ਦੇ ਵਿਰੁੱਧ ਲੜਦੇ ਲੋਕ, ਸੰਘਰਸ਼ ਕਰਦੇ, ਉਹਨਾਂ ਨੇ ਜਥੇਬੰਦ ਹੋ ਕੇ ਬੈਠੇ ਹੋਏ ਆ ਤੇ ਇੱਕ ਵਾਰ ਕਹਿਣ ਦੇ ਉੱਪਰ ਹੀ ਇੱਥੋਂ ਦੇ ਹੁਸ਼ਿਆਰਪੁਰ ਦੇ ਡਿਪਟੀ ਨੂੰ ਕਹਿ ਲਈਏ ਡੀਸੀ ਨੂੰ, ਕੋਮਲ ਮਿੱਤਲ ਜੀ ਨੂੰ ਜਾਂ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਜਾਂ ਮਾਈਨਿੰਗ ਦੇ ਮਹਿਕਮੇ ਨੂੰ ਦੇਖਣਾ ਚਾਹੀਦਾ ਵੀ ਇੱਥੇ ਬੰਦ ਹੋਵੇ, ਪਰ ਉਹ ਹੋ ਨਹੀਂ ਰਹੀ। ਤੇ ਇਹਦਾ ਮਤਲਬ ਲੋਕਾਂ ਦੀ ਮਜਬੂਰੀ ਹੈ ਵੀ ਪੱਕੇ ਤੌਰ ਤੇ ਧਰਨੇ ਦੇ ਵੱਲ ਨੂੰ ਵਧਣੇ ਪੈਣਾ ਹੈ। ਤੇ ਸਾਡਾ ਸਾਫ਼ ਹੈ, ਜਾਂ ਤਾਂ ਕ੍ਰੈਸ਼ਰ ਬੰਦ ਕਰੋ ਜਾਂ ਫਿਰ ਲੋਕਾਂ ਨੂੰ ਮਾਰ ਦਿਓ। ਜੇ ਨਹੀਂ ਇਦਾਂ ਦਾ ਕੰਮ ਕਰਨਾ ਤਾਂ ਫਿਰ ਲੋਕ ਤਾਂ ਸੜਕਾਂ ਤੇ ਆਣਗੇ, ਸੜਕਾਂ ਜਾਮ ਕਰਨਗੇ ਹੀ। ਉਹਦਾ ਫਿਰ ਖਾਮਿਆਜ਼ਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਭੁਗਤਣਾ ਪਵੇਗਾ।
ਰਾਣਾ ਜੀ, ਅੱਜ ਝੀਰ ਦੀ ਖੂਹ ਧਰਨੇ ਵਿੱਚ ਕੀ ਕਹਿਣਾ ਚਾਹੋਗੇ?
ਅੱਜ ਝੀਰ ਦੀ ਖੂਹੀ ਵਿਖੇ ਵੱਖੋ ਵੱਖ ਜਥੇਬੰਦੀਆਂ ਅਤੇ ਦਸੂਹਾ ਮੁਕੇਰੀਆਂ ਦੇ ਇਸ ਕੰਢੀ ਖੇਤਰ ਦੇ ਲੋਕਾਂ ਵੱਲੋਂ ਜਿਹੜਾ ਇੱਕ ਧਰਨਾ ਲਗਾਇਆ ਗਿਆ ਹੈ। ਪਿਛਲੇ ਦਿਨੀ ਇੱਕ ਗੱਲ ਲੋਕਾਂ ਦੇ ਵਿੱਚ ਆਈ ਹੈ ਕਿ ਨਵੇਂ ਕ੍ਰੈਸ਼ਰਾਂ ਨੂੰ ਜਿਹੜੀ ਆ ਉਹ ਪਰਮਿਸ਼ਨ ਦਿੱਤੀ ਜਾ ਰਹੀ ਹੈ। ਸਾਡਾ ਇਲਾਕਾ ਤਾਂ ਪਹਿਲਾਂ ਹੀ ਕ੍ਰੈਸ਼ਰ ਮਾਫੀਆ ਦੀ ਚਪੇਟ ਦੇ ਵਿੱਚ ਬੁਰੀ ਤਰ੍ਹਾਂ ਉਲਝਿਆ ਹੋਇਆ ਹੈ। ਬਹੁਤ ਵੱਡੇ ਪੱਧਰ ਤੇ ਪਹਿਲਾਂ ਹੀ ਇਲਾਕਾ ਲੁੱਟਿਆ ਤੇ ਕੁੱਟਿਆ ਜਾ ਚੁੱਕਾ ਹੈ ਤੇ ਲੋਕ ਜਿਹੜੇ ਨੇ ਉਹ ਨਵੇਂ ਕ੍ਰੈਸ਼ਰ ਦਾ ਇਸ ਕਰਕੇ ਵਿਰੋਧ ਕਰ ਰਹੇ ਹੈ ਕਿ ਇੱਥੇ ਤਾਂ ਪਹਿਲੀ ਗੱਲ ਪੁੱਟਣ ਨੂੰ ਕੁਝ ਰਹਿ ਨਹੀਂ ਗਿਆ। ਦੂਸਰੀ ਗੱਲ ਇਹ ਕਿਉਂਕਿ ਪੌਂਗ ਡੈਮ ਦੀ ਤਲਹਟੀ ਦੇ ਵਿੱਚ ਵਸਿਆ ਹੋਇਆ ਇਲਾਕਾ ਹੈ, ਇਸ ਨੂੰ ਜ਼ਿਆਦਾ ਤਬਾਹ ਕਰਕੇ ਪੰਜਾਬ ਦੇ ਔਰ ਇਸ ਇਲਾਕੇ ਦੇ এনवायरमेंਟ ਦੇ ਨਾਲ ਬਹੁਤ ਵੱਡਾ ਖਿਲਵਾੜ ਜਿਹੜਾ ਹੈ ਉਹ ਕੀਤਾ ਜਾ ਰਿਹਾ, ਉਸ ਦਾ ਵਿਰੋਧ ਜਿਹੜਾ ਲੋਕਾਂ ਦੁਆਰਾ ਕੀਤਾ ਜਾ ਰਿਹਾ।